ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਲ ਬਾਅਦ ਅਸੀਂ ਮੁੜ ਇਸ ਇਤਿਹਾਸਿਕ ਜਗ੍ਹਾ ਤੇ ਇਕੱਠੇ ਹੋਏ ਹਾਂ ਤੇ ਵਿਚਾਰਾ ਕਰ ਰਹੇ ਹਾਂ। ਇਹ ਲੋਹੇ ਦੀ ਚਾਦਰ ਤੇ ਉਕਰੇ ਹੋਏ ਨਾਮ ਕਿਸ ਦੇ ਨੇ? ਜਦ ਮੈਂ ਇਹਨਾਂ ਵੱਲ ਵੇਖਦਾ ਹਾਂ ਤੇ ਇਹ ਮੈਨੂੰ ਸਾਰੇ ਸਵਾਲ ਕਰਦੇ ਨੇ ਕਿ ਡਾਕਟਰ ਮਾਨ, ਕਿਉਂ ਤੂੰ ਸਾਨੂੰ 110 ਸਾਲ ਜਾਪਾਨੀ ਜਹਾਜ਼ ਦੇ ਮੁਸਾਫਿਰ ਕਹਿ ਕੇ ਪੁਕਾਰਿਆ? ਕਿਉਂ ਤੂੰ ਸਾਨੂੰ 376 ਕਿਹਾ? ਤੂੰ ਸਾਡਾ ਹੀ ਖੂਨ ਹੈ। ਆਪ ਤਾਂ ਰੋਜ਼ਗਾਰ ਦੀ ਭਾਲ ਵਿੱਚ ਹਾਲੇ ਵੀ ਆਪਾਂ ਆਪਣੇ ਆਪ ਨੂੰ ਸਿੱਖ ਕਹਾ ਰਿਹਾ ਹੈ ਤੇ ਪੰਜਾਬੀ ਤੇ ਪੰਜਾਬੀ ਵੀ, ਤੇ ਪੁੱਤਰਾ ਸਾਨੂੰ ਤਾਂ ਤੂੰ ਗੈਰ ਬਣਾ ਦਿੱਤਾ। ਮੈਂ ਸੋਚਦਾ 110 ਸਾਲ ਕਿਵੇਂ ਬੀਤ ਗਏ? ਕੀ ਸਾਡੇ ਕੋਲ ਇਹਨਾਂ ਗਦਰੀ ਬਾਬਿਆਂ ਲਈ ਵਿਹਲ ਨਹੀਂ ਸੀ ਜਾਂ ਫਿਰ ਹਿੰਮਤ? ਪਿਛਲੇ ਸਾਲ ਦੀ ਤਰ੍ਹਾਂ ਮੈਂ ਅੱਜ ਇੱਥੇ ਤੁਹਾਡੇ ਨਾਲ ਖੜ੍ਹਾ ਹਾਂ ਤੇ ਅਹਿਦ ਕਰਦਾ ਹਾਂ ਕਿ ਇਹ ਗਦਰੀ ਬਾਬਿਆਂ ਦੀ ਸਹੀ ਪਹਿਚਾਣ ਤੇ ਇਹਨਾਂ ਵੱਲੋਂ ਨਸਲਵਾਦ ਦੇ ਵਿਰੁੱਧ ਲੜੀ ਲੜਾਈ ਅਸੀਂ ਨਿਰੰਤਰ ਜਾਰੀ ਰੱਖਾਂਗੇ। ਇਹ ਸਮੁੰਦਰਾਂ ਵਿੱਚ ਪ੍ਰਕਾਸ਼ਮਾਨ ਗੁਰਦੁਆਰਾ ਸਾਹਿਬ, ਇਹ ਨਿਸ਼ਾਨ ਸਾਹਿਬ, ਇਹ ਬਾਣੀ ਦਾ ਪ੍ਰਵਾਹ, ਇਹ ਸੰਗਤ, ਇਹ ਪੰਗਤ, ਅੱਜ ਵੀ ਇਉਂ ਲੱਗ ਰਿਹਾ ਹੈ ਕਿ ਮੇਰੇ ਸੱਜੇ ਹੱਥ ਔਰ ਮੇਰੇ ਸੱਜੇ ਪਾਸੇ ਸਮੁੰਦਰ ਦੀਆਂ ਲਹਿਰਾਂ ਵਿੱਚ ਅੱਜ ਵੀ ਉਵੇਂ ਹੀ ਉਡੀਕ ਰਹੇ ਨੇ ਕਿ ਮੇਰੇ ਤੋਂ ਵਾਅਦਾ ਮੰਗ ਰਹੇ ਨੇ, ਜਦ ਕਿ ਸਾਡੇ ਕੋਲੋਂ ਵਾਅਦਾ ਮੰਗ ਰਹੇ ਨੇ ਕਿ ਜੇ ਤੁਸੀਂ ਸਾਨੂੰ ਯਾਦ ਨਾ ਰੱਖਿਆ ਤਾਂ ਇਤਿਹਾਸ ਨੇ ਤੁਹਾਨੂੰ ਵੀ ਯਾਦ ਨਹੀਂ ਰੱਖਣਾ। ਜਿੱਥੇ ਵੈਨਕੂਵਰ ਸ਼ਹਿਰ ਦਾ ਧੰਨਵਾਦ ਹੈ ਕਿ ਉਹਨਾਂ ਮੁਸਾਫਰਾਂ ਨੂੰ ਮੁੜ ਪੰਜਾਬੀ ਪਹਿਚਾਣ ਦਿੱਤੀ, ਗੁਰੂ ਨਾਨਕ ਜਹਾਜ਼ ਨੂੰ ਮੁੜ ਆਪਣੀ ਸਰਕਾਰੀ ਲਿਖਤਾਂ ਵਿੱਚ ਸ਼ਾਮਿਲ ਕੀਤਾ, ਉੱਥੇ ਹੀ ਇਹ ਗੱਲ ਅਸੀਂ ਹਰ ਅਦਾਰੇ, ਸਰਕਾਰੀ, ਗੈਰ ਸਰਕਾਰੀ ਦਰਬਾਰੇ ਇਹ ਨਿੱਠ ਕੇ ਅੰਕਿਤ ਕਰਾਉਣੀ ਹੈ। ਸਾਡੀ ਬੋਲੀ ਗੁਰੂ ਨਾਨਕ ਜਹਾਜ਼ ਹੈ, ਸਾਡੀ ਬੋਲੀ ਗੁਰੂ ਨਾਨਕ ਜਹਾਜ਼ ਹੈ, ਕਾਮਾਗਾਟਾ ਮਾਰੂ ਸਾਡੀ ਬੋਲੀ ਨਹੀਂ ਹੈ। ਅਸੀਂ ਅੱਜ ਅਰਦਾਸ ਕੀਤੀ ਹੈ ਕਿ ਜਦ ਤੱਕ ਇਹਨਾਂ ਗਦਰੀਆਂ ਨੂੰ ਇਹਨਾਂ ਦਾ ਬਣਦਾ ਮਾਣ ਨਹੀਂ ਮਿਲਦਾ, ਅਸੀਂ ਚੁੱਪ ਨਹੀਂ ਰਹਾਂਗੇ। ਮੈਂ ਇੱਥੇ ਹੀ ਆਪਣੀ ਗੱਲ ਰੋਕਦਾ ਹਾਂ ਤੇ ਤੁਹਾਡੇ ਜੈਕਾਰੇ ਨਾਲ ਮੈਨੂੰ ਆਪਣੀ ਸਹਿਮਤੀ ਦਿਓ। ਬੋਲੇ ਸੋ ਨਿਹਾਲ। ਜਾਂਦਾ ਜਾਂਦਾ ਮੈਂ ਇੱਕ ਗੱਲ ਕਹਿ ਜਾਵਾਂ, ਜਿਹੜੇ ਗੁਰੂ ਨਾਨਕ ਜਹਾਜ਼ ਨੂੰ ਕਾਮਾਗਾਟਾ ਮਾਰੂ ਕਹਿ ਕੇ ਸ਼ਰੀਕ ਬਣੇ ਖੜ੍ਹੇ ਨੇ, ਜਿਹੜੇ ਵੀ ਗੁਰੂ ਨਾਨਕ ਜਹਾਜ਼ ਨੂੰ ਕਾਮਾਗਾਟਾ ਮਾਰੂ ਕਹਿ ਕੇ ਸ਼ਰੀਕ ਬਣੇ ਖੜ੍ਹੇ ਨੇ, ਉਹਨਾਂ ਨੂੰ ਮੇਰਾ ਇਹ ਕਹਿਣਾ ਹੈ, ਪੰਥ ਦਾ ਮਿਹਣਾ ਕਦੇ ਨਹੀਂ ਲਈਦਾ। ਪੰਥ ਦਾ ਮਿਹਣਾ ਸਦੀਆਂ ਤੀਕਰ ਤੁਹਾਡਾ ਸਾਥ ਨਹੀਂ ਛੱਡਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।